ਪੰਜਾਬੀ ਕਿਸੇ ਨਾਲੋਂ ਵੀ ਘੱਟ ਨਹੀਂ ਹੁੰਦੇ। ਜਿੱਥੇ ਇੱਕ ਪਾਸੇ ਪੰਜਾਬ ਦਾ ਨੌਜਵਾਨ ਜਿਹੜਾ ਖੇਡਾਂ ਵਿੱਚ ਮੱਲਾਂ ਮਾਰ ਰਿਹਾ, ਦੂਜੇ ਪਾਸੇ ਪੰਜਾਬ ਦੀਆਂ ਧੀਆਂ ਜਾਂ ਮਹਿਲਾਵਾਂ ਵੀ ਜਿਹੜੀਆਂ ਮੱਲਾਂ ਮਾਰ ਰਹੀਆਂ। ਅੱਜ ਤੁਹਾਨੂੰ ਅਸੀਂ ਇੱਕ ਐਸੀ ਫਿਟਨੈਸ ਕੁਈਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੂੰ ਵੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਉਹਨਾਂ ਦੀ ਜਿਹੜੀ ਉਮਰ ਹੈ ਉਹ ਬਵੰਜਾ ਸਾਲ ਹੈ। ਸਾਡੇ ਨਾਲ ਨਾਲ ਗੱਲਬਾਤ ਕਰਦੇ। ਮੈਮ, ਪਹਿਲਾਂ ਤਾਂ ਤੁਹਾਨੂੰ ਕਦੇ ਕੋਈ ਕਹਿੰਦਾ ਕਿ ਤੁਹਾਡੀ ਉਮਰ ਬਵੰਜਾ ਸਾਲ ਹੈਗੀ ਹੈ? ਸਟਾਰਟਿੰਗ ਤੋਂ ਕੀ ਸਵਾਲ ਹੁੰਦਾ ਸੀਗਾ ਕਿ ਜਦ ਪੁੱਛਦਾ ਸੀਗਾ ਮੈਮ ਤੁਹਾਡੀ ਉਮਰ ਕਿੰਨੀ ਆ, ਜਾਂ ਤੁਸੀਂ ਕਹਿੰਦੇ ਬਵੰਜਾ ਸਾਲ ਆ, ਉਹ ਹੈਰਾਨ ਤਾਂ ਨਹੀਂ ਹੁੰਦਾ ਸੀਗਾ?
ਹੁਣ ਮੈਂ ਇੰਨੀ ਕੇ ਸੁਣ ਸੁਣ ਕੇ ਹੋ ਚੁੱਕੀ ਹਾਂ, ਕਹਿ ਦੋ ਬਈ ਹੈਬਚੁਅਲ ਹੈਬਚੁਅਲ ਹੋ ਚੁੱਕੀ ਹਾਂ।
ਹੈਬਚੁਅਲ ਹੋ ਗਈ ਹੈ, ਆਦਤ ਹੋ ਗਈ ਹੈ।
ਹਾਂ, ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਇੱਦਾਂ ਕਵੇ ਨਾ ਕਵੇ, ਕਿਉਂਕਿ ਹੁਣ ਇਹ ਮੇਰੇ ਲਈ ਨੋਰਮਲ ਥਿੰਗ ਆ। ਮੈਨੂੰ ਪਤਾ ਮੈਂ ਕਿੰਨੀ ਏਜ ਆ।
ਜਿਸ ਤਰ੍ਹਾਂ ਪੰਜਾਬੀਆਂ ਨੂੰ ਵੈਸੇ ਹੀ ਜਿਹੜਾ ਬਚਪਨ ਤੋਂ ਹੀ ਹਰ ਇੱਕ ਪੰਜਾਬੀ ਸਾਡਾ ਕਹਿ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪੰਜਾਬੀ ਨੂੰ ਫਿੱਟ ਰਹਿਣ ਦਾ ਕਾਫੀ ਜਿਹੜਾ ਸ਼ੌਕ ਹੁੰਦਾ। ਤੇ ਮੈਮ, ਤੁਹਾਨੂੰ ਇਹ ਹੈ ਜਿਹੜਾ ਸ਼ੌਕ ਦੀ ਸ਼ੁਰੂਆਤ ਕਦੋਂ ਹੋਈ? ਕਿਉਂਕਿ ਬਵੰਜਾ ਸਾਲ ਦੀ ਉਮਰ 'ਤੇ ਕੋਈ ਲੱਗਦੇ ਨਹੀਂ ਤੁਸੀਂ ਹੈਗੇ। ਅੱਜ ਕੱਲ੍ਹ ਜਿਹੜੀਆਂ ਚਾਹੇ ਮਰਦ ਹੋਣ ਚਾਹੇ ਨੌਜਵਾਨ ਹੋਣ, ਬਿਮਾਰੀਆਂ ਨੇ ਜਕੜ ਲਿੱਤਾ ਗਿਆ ਉਹਨਾਂ ਨੂੰ। ਇਸ ਦੀ ਮੈਮ ਸ਼ੁਰੂਆਤ ਕਿੱਥੋਂ ਹੋਈ ਸੀਗੀ?
ਇਹ ਜਿੱਦਾਂ ਮੇਰੇ ਫਾਦਰ ਸਾਹਿਬ ਨੈਸ਼ਨਲ ਲੈਵਲ ਦੇ ਹਾਕੀ ਦੇ ਗੋਲਕੀਪਰ ਰਹੇ, ਸਵਿਮਰ ਸੀਗੇ, ਗੱਤਕਾ ਬਹੁਤ ਵਧੀਆ ਖੇਡਦੇ ਸੀ। ਮਤਲਬ ਉਹ ਘਰ 'ਚ ਐਕਸਰਸਾਈਜ਼ ਕਰਦੇ ਹੁੰਦੇ ਸੀ, ਤਾਂ ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਲੱਗਦਾ ਸ਼ਾਇਦ ਮੈਂ ਹੋਸ਼ ਵੀ ਨਹੀਂ ਸੰਭਾਲੀ ਸੀ, ਤਿੰਨ ਚਾਰ ਸਾਲ ਦੀ ਹੋਊਂਗੀ ਜਦੋਂ ਤੋਂ ਮੈਂ ਘਰ ਹੀ ਐਕਸਰਸਾਈਜ਼ ਕਰਨ ਲੱਗ ਗਈ। ਫਿਰ ਸਕੂਲ ਟਾਈਮ ਆਪਣਾ ਐਥਲੈਟਿਕਸ ਪਾਰਟੀਸਪੇਟ ਕਰਨ ਲੱਗ ਗਈ, ਕਾਲਜ ਟਾਈਮ ਵੀ ਕਰਦੀ ਰਹੀ ਪਾਰਟੀਸਪੇਟ। ਜਦੋਂ ਮੇਰੀ ਕਹਿ ਦਿਓ ਆਫਟਰ ਮੈਰਿਜ ਡਿਲੀਵਰੀ ਦੇ, ਮਤਲਬ ਪ੍ਰੈਗਨੈਂਸੀ ਦੇ ਟਾਈਮ ਵੀ ਮੈਂ ਐਕਸਰਸਾਈਜ਼ ਕਰਦੀ ਰਹੀ ਅਤੇ ਆਫਟਰ ਡਿਲੀਵਰੀ ਵੀ ਕਰਦੀ ਰਹੀ, ਅਤੇ ਇਹ ਮਤਲਬ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ।
ਮੈਂ ਜਿਸ ਤਰ੍ਹਾਂ ਤੁਸੀਂ ਫਿਟਨੈਸ ਫਰੀਕ ਤੇ ਹੋਈ ਹੋ, ਪਰ ਦੂਜੀ ਵਾਰ ਤੁਹਾਨੂੰ ਖੇਡਾਂ ਦਾ ਵੀ ਕਾਫੀ ਸ਼ੌਂਕ, ਤੇ ਖੇਡਾਂ ਵਿੱਚ ਤੁਸੀਂ ਕਾਫੀ ਮੱਲਾਂ ਮਾਰੀ, ਤੇ ਕਿਹੜੀ ਕਿਹੜੀ ਗੇਮ ਵਿੱਚ ਮੈਮ ਤੁਸੀਂ ਕਿਹੜੇ ਕਿਹੜੇ ਮੈਡਲ ਜਿੱਤੇ, ਕਿਹੜੇ ਕਿਹੜੇ ਕੰਪੀਟੀਸ਼ਨ ਵਿੱਚ ਮੈਮ ਤੁਸੀਂ ਹਿੱਸਾ ਲਿੱਤਾ ਹੋਇਆ?
ਮੈਂ ਬਚਪਨ ਤੋਂ ਹੀ ਕਹਿ ਦਿਓ ਵੀ ਪਹਿਲਾਂ ਐਥਲੈਟਿਕਸ ਅਤੇ ਲੌਂਗ ਜੰਪ ਵਗੈਰਾ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਜਦੋਂ ਕਾਲਜ ਚਲੀ ਗਈ, N C C, N S S ਅਤੇ ਕਲਚਰ ਐਕਟੀਵਿਟੀਜ਼, ਅਤੇ ਉਸ ਤੋਂ ਬਾਅਦ ਬਲੈ ਕਰਾਟੇ ਸਿੱਖਣੇ ਸ਼ੁਰੂ ਕਰ ਦਿੱਤੇ। ਕਰਾਟੇ 'ਚ ਵੀ ਫਿਰ ਬਹੁਤ ਕੁਝ ਸਿੱਖਿਆ। ਐਨ ਸੀ ਸੀ 'ਚ ਮੈਂ ਹੋਰਸ ਰਾਈਡਿੰਗ, ਸ਼ੂਟਿੰਗ ਵਗੈਰਾ ਸਿੱਖੀ। ਫਿਰ ਮੈਂ ਸਵਿਮਿੰਗ ਸਿੱਖੀ ਯੂਨੀਵਰਸਿਟੀ ਜਾ ਕੇ। ਆਫਟਰ ਮੈਰਿਜ ਬੈਡਮਿੰਟਨ ਖੇਡਣਾ ਸਟਾਰਟ ਕਰਤਾ। ਚੇਨਈ ਮੈਟਰੋ ਸਿਟੀ 'ਚ ਰਹਿੰਦੇ ਸੀ, ਕਾਰ ਰੈਲੀਜ਼ ਵਗੈਰਾ 'ਚ ਪਾਰਟੀਸਪੇਟ ਕੀਤਾ। ਫਿਰ ਪਟਨਾ ਟ੍ਰਾਂਸਫਰ ਹੋ ਗਈ ਤਾਂ ਗੋਲਫ ਖੇਡਣਾ ਸਟਾਰਟ ਕਰ ਦਿੱਤਾ। ਫਿਰ ਪੰਜਾਬ ਆ ਗਏ ਤਾਂ ਮੈਂ ਇੱਥੇ ਐਥਲੈਟਿਕਸ 'ਚ ਜਾਣਾ ਸਟਾਰਟ ਕਰ ਦਿੱਤਾ। ਜਿੱਦਾਂ ਮਾਸਟਰਸ 'ਚ ਖੇਡਾਂ ਵਤਨ ਪੰਜਾਬ ਦੀਆਂ, ਇਹ ਮੈਨੂੰ ਪਤਾ ਲੱਗਿਆ ਤਾਂ ਮੈਂ ਉਹਨਾਂ 'ਚ ਪਾਰਟੀਸਪੇਟ ਕਰਨਾ ਸ਼ੁਰੂ ਕਰ ਦਿੱਤਾ।
ਤੇ ਕਿਹੜੇ ਕਿਹੜੇ ਕੰਪੀਟੀਸ਼ਨ ਤੋਂ ਤੁਸੀਂ ਮੈਮ ਕਿਹੜੇ ਇਨਾਮ ਜਿੱਤੇ ਹੋਏ ਆ ਮੈਮ? ਖਾਸ ਕਰਕੇ ਕਿਹੜੀ ਜ਼ਿਆਦਾ ਗੇਮ ਵਿੱਚ ਤੁਸੀਂ ਇੰਟਰਸਟ ਲੈ ਲੈਂਦੇ ਹੋ?
ਪਹਿਲਾਂ ਮੇਰਾ ਗੋਲਫ 'ਚ ਬਹੁਤ ਜ਼ਿਆਦਾ ਪੈਸ਼ਨ ਸੀ। ਮੈਨੂੰ ਇੱਦਾਂ ਲੱਗਦਾ ਸੀ ਜੇ ਸਮਝੋ ਮੈਨੂੰ ਬੁਖਾਰ ਵੀ ਹੈ ਨਾ, ਕੋਈ ਮੈਨੂੰ ਗੋਲਫਰ ਦਾ ਫੋਨ ਆ ਜਾਵੇ ਵੀ ਮੈਡਮ ਗੋਲਫ ਖੇਡਣੀ, ਮੈਂ ਇੱਦਾਂ ਉੱਠਦੀ ਸੀ ਵੀ ਹਾਂ ਖੇਡਣੀ, ਰੈਡੀ, ਹੈ ਨਾ। ਅਤੇ ਹੁਣ ਮੈਨੂੰ ਜਿੰਮ ਦਾ ਬਹੁਤ ਪੈਸ਼ਨ ਹੈ ਹੱਦ ਤੋਂ ਵੱਧ। ਇਹਦੇ 'ਚ ਪਹਿਲਾਂ ਤਾਂ ਮੈਂ ਕਹਿ ਦਿਓ ਮੈਕਸੀਮਮ ਪੁਸ਼ਅਪ, ਮੈਕਸੀਮਮ ਸਕੁਐਡ ਅਤੇ ਮੈਕਸੀਮਮ ਬੈਂਚ ਪ੍ਰੈਸ ਵਗੈਰਾ 'ਚ, ਫਿਟਨੈਸ ਦੇ ਕੰਪੀਟੀਸ਼ਨਾਂ 'ਚ ਵੀ ਮੈਂ ਬਹੁਤ ਪਾਰਟੀਸਪੇਟ ਕੀਤਾ। ਉਹ 'ਚ ਵੀ ਜਿੱਥੇ ਵੀ ਗਈ, without any practice first second prize ਮੇਰਾ ਪੱਕਾ ਰਿਹਾ, ਜਦ ਕਿ ਉਹ ਕੁੜੀਆਂ ਮੇਰੇ ਤੋਂ ਅੱਧੀ ਏਜ ਦੀਆਂ ਵੀ ਨਹੀਂ ਹੁੰਦੀਆਂ ਸੀ, ਹੈ ਨਾ। ਫਿਰ ਉਸ ਤੋਂ ਬਾਅਦ ਜਦੋਂ ਇਹਦੇ 'ਚ ਜਾਣਾ ਸ਼ੁਰੂ ਕੀਤਾ, ਖੇਡਾਂ ਵਤਨ ਪੰਜਾਬ ਦੀਆਂ, ਇਹ 'ਚ ਮੈਂ long jump, hundred metre, shot put, ਹੈ ਨਾ, ਅਤੇ ਇਹਨਾਂ 'ਚ ਪਾਰਟੀਸਪੇਟ ਕੀਤਾ। ਫਿਰ ਇਹਨਾਂ 'ਚ ਵੀ ਫਸਟ ਸੈਕਿੰਡ ਪੋਜੀਸ਼ਨ ਲੈਂਦੀ ਰਹੀ। ਫਿਰ ਮਾਸਟਰਸ ਮੈਂ ਨੈਸ਼ਨਲ ਤੱਕ ਗਈ, ਉਹਦੇ 'ਚ ਵੀ ਮੇਰੇ ਪ੍ਰਾਈਜ਼ਸ ਆਉਂਦੇ ਰਹੇ।
ਮੈਮ, ਤੁਸੀਂ ਵਿਦੇਸ਼ ਵਿੱਚ ਵੀ ਗਏ ਹੋ, ਕੈਨੇਡਾ ਵਿੱਚ ਵੀ ਗਏ ਸੀ, ਕੈਨੇਡਾ ਦੇ ਐਮ ਪੀ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ ਸੀਗਾ। ਉਹ ਮੈਮ ਕਿਹੜੀ ਗੇਮ ਸੀਗੀ ਤੇ ਕੀ ਉਸ ਵਾਰਤਾਲਾਪ ਹੋਇਆ ਸੀ ਉੱਥੇ?
ਜਿਹੜੇ ਕੈਨੇਡਾ ਦੇ M P Missus Sonia Sidhu and ਉਹਨਾਂ ਦੇ ਐਮ ਐਲ ਏ ਸਰਦਾਰ ਪ੍ਰਭਜੋਤ ਸਿੰਘ ਸਰਕਾਰੀਆ, ਉਹਨਾਂ ਨੇ ਮੈਨੂੰ ਔਨਰ ਕੀਤਾ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ, ਕਿਉਂਕਿ ਮੈਂ ਉੱਥੇ ਵੀ ਜਾ ਕੇ ਜਿੰਮ ਜੁਆਇਨ ਕਰ ਲਿਆ ਸੀ ਅਤੇ ਉਹ ਜਿੰਮ ਦੇ ਜਿਹੜੇ ਮੇਰੇ ਕੁਲੀਗਸ ਵਗੈਰਾ, ਉਹਨਾਂ ਤੋਂ ਪਤਾ ਲੱਗਿਆ ਵੀ ਇੱਦਾਂ ਪੰਜਾਬ ਤੋਂ ਮੈਡਮ ਆਏ, ਬਹੁਤ ਐਕਸਟਰਾ ਕਰਿਕੂਲਰ ਐਕਟੀਵਿਟੀਜ਼। ਜਦੋਂ ਮੈਂ ਉੱਥੇ ਵੀ ਜਿੰਮ ਲਾਉਂਦੀ ਸੀ, ਸਾਰੇ ਖੜ੍ਹ ਖੜ੍ਹ ਕੇ ਦੇਖਦੇ ਸੀ। ਕਈ ਮੈਨੂੰ ਆ ਕੇ ਕਹਿ ਜਾਂਦੇ ਸੀ ਵੀ ਤੁਸੀਂ ਬਹੁਤ ਵਧੀਆ ਵਰਕਆਊਟ ਕਰਦੇ ਹੋ, ਅਤੇ ਕਈਆਂ ਨੇ ਕਿਹਾ ਵੀ ਮੈਡਮ ਤੁਹਾਨੂੰ ਦੇਖਣ ਤੋਂ ਬਾਅਦ ਅਸੀਂ ਹੁਣ ਸੀਰੀਅਸਲੀ ਜਿੰਮ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਮੈਨੂੰ ਕੋਈ ਨਾ ਕੋਈ ਜਿੰਮ ਲਈ, ਫਿਟਨੈਸ ਲਈ ਮਿਲਦੇ ਰਹਿੰਦੇ ਇਹ ਕੰਪਲੀਮੈਂਟਸ, ਅਤੇ ਉਹਨਾਂ ਨੇ ਮੈਨੂੰ ਉੱਥੇ ਔਨਰ ਕੀਤਾ ਸੀ। ਹਾਂ, ਮੈਂ ਇੱਕ ਗੋਲਫ ਦਾ ਕੰਪੀਟੀਸ਼ਨ 'ਚ ਪਾਰਟੀਸਪੇਟ ਕੀਤਾ ਸੀ ਅਤੇ ਉੱਥੇ ਮੇਰਾ ਲੌਂਗੈਸਟ ਡਰਾਈਵ ਆਇਆ ਸੀ, ਜਦ ਕਿ ਉੱਥੇ ਸਾਰੇ ਵਰਲਡ ਦੀਆਂ ਡਿਫਰੈਂਟ ਡਿਫਰੈਂਟ ਕੰਟਰੀਜ਼ ਦੀਆਂ ਲੇਡੀਜ਼ ਸੀਗੀਆਂ ਅਤੇ ਮੈਂ ਵਿਦਆਊਟ ਐਨੀ ਪ੍ਰੈਕਟਿਸ ਖੇਲੀ ਸੀ, ਕਿਉਂਕਿ ਉੱਥੇ ਤਾਂ ਨਾ ਮੇਰੇ ਕੋਲ ਮੇਰਾ ਗੋਲਫ ਸੈੱਟ ਸੀ ਕਿਸੇ ਦੇ ਗੋਲਫ ਸੈੱਟ ਨਾਲ, ਅਤੇ ਉਹ 'ਚ ਮੇਰਾ ਲੌਂਗੈਸਟ ਡਰਾਈਵ ਆਇਆ, ਮੈਂ ਬੜੀ ਖੁਸ਼ ਹੋਈ ਸੀ।
ਮੈਮ, ਇਸ ਦਾ ਅਸੀਂ ਸ- ਤੁਹਾਡੀ ਸੱਜੀ ਬਾਂਹ ਵੇਖ ਰਹੇ ਹਾਂ, ਉੱਥੇ ਕੋਈ ਨਿਸ਼ਾਨ ਪਿਆ ਮੈਮ, ਇਹ ਮੈਮ ਕਿਸ ਚੀਜ਼ ਦਾ ਨਿਸ਼ਾਨ ਪਿਆ ਸੀ?
ਇਹ ਮੈਨੂੰ ਪੰਗੇ ਲੈਣ ਦੀ ਆਦਤ ਆ ਬਚਪਨ ਤੋਂ। ਮੈਂ ਤੁਹਾਨੂੰ ਥੋੜ੍ਹਾ ਨੋਟਿਸ ਕੀਤਾ, you are naughty, ਮੈਂ ਵੀ ਪੰਗੇ ਲੈਂਦੀ ਰਹਿੰਦੀ। ਅਤੇ ਉਹ ਮੇਰਾ ਕਹਿ ਦਿਓ ਵੀ ਮੈਂ ਕਿਤੇ ਸਟੰਟ ਕੀਤਾ ਸੀ, ਫਿਟਨੈਸ ਦਾ ਹੀ ਕੰਪੀਟੀਸ਼ਨ ਸੀ, ਅਤੇ ਉੱਥੇ ਮੈਂ ਟਾਇਲਸ ਬ੍ਰੇਕ ਕੀਤੀਆਂ ਸੀ। ਉਹ ਮੈਂ ਚੰਡੀਗੜ੍ਹ ਸ਼ੋਅ 'ਚ ਵੀ ਕੀਤੀਆਂ ਸੀ, ਇੱਥੇ ਘਰ ਪ੍ਰੈਕਟਿਸ ਵੀ ਕਰਕੇ ਗਈ ਸੀ, ਪਰ ਉੱਥੇ ਉਹਨਾਂ ਦਾ ਸਟੇਜ ਨਾ ਵੁਡਨ ਸੀਗਾ, ਬਾਊਂਸ ਕਰਦਾ ਸੀ। ਉਹ ਮੇਰੇ ਦਿਮਾਗ 'ਚ ਨਹੀਂ ਆਇਆ ਵੀ ਮੈਨੂੰ ਇੱਥੇ ਪਰਫੋਰਮ ਨਹੀਂ ਕਰਨਾ ਚਾਹੀਦਾ। ਜਦੋਂ ਮੈਂ ਉਹ ਬ੍ਰੇਕ ਕੀਤੀਆਂ, ਉਹ ਸਾਰਾ ਬਾਊਂਸ ਹੋ ਗਿਆ, ਪ੍ਰੈਸ਼ਰ ਮੇਰੇ 'ਤੇ ਹੀ ਆ ਗਿਆ। ਔਨ the spot stage 'ਤੇ ਹੀ ਮੇਰੇ ਬਾਂਹ ਫਰੈਕਚਰ ਹੋ ਗਈ ਸੀ, ਪਰ ਮੈਂ ਉੱਥੇ ਕਿਸੇ ਨੂੰ ਸ਼ੋਅ ਨਹੀਂ ਕੀਤਾ, ਨਾ ਕੋਈ ਚੀਕਾਂ ਮਾਰੀਆਂ, ਨਾ ਕੋਈ ਰੋਈ। ਫਿਰ ਪੰਜ ਮਿੰਟ ਨੀਚੇ ਬੈਠੀ ਰਹੀ, ਉਹਨਾਂ ਨੇ ਦੁਬਾਰਾ ਮੈਨੂੰ ਔਨਰ ਕਰਨ ਲਈ ਜੋ ਸਟੇਜ 'ਤੇ ਬੁਲਾਇਆ, ਮੈਂ ਇੱਦਾਂ ਹੀ ਟੁੱਟੀ ਬਾਂਹ ਨਾਲ ਇੱਦਾਂ ਹੱਥ ਕਰਕੇ ਪ੍ਰਾਈਜ਼ ਲਿਆ। ਮਤਲਬ ਉੱਥੇ ਕਿਸੇ ਇੱਕ ਨੂੰ ਵੀ ਨਹੀਂ ਪਤਾ ਲੱਗਿਆ ਸੀ, ਨਾ ਮੇਰੇ ਫੇਸ ਐਕਸਪ੍ਰੈਸ਼ਨ ਤੋਂ। ਮੇਰੀ ਆਹ ਫਿੰਗਰ ਵੀ ਫਰੈਕਚਰ ਹੋ ਚੁੱਕੀ, ਮੇਰੇ ਦੋ ਸਿਜ਼ੇਰੀਅਨ ਵੀ ਹੋਏ ਹੋਏ, ਮੇਰੇ ਬੜੀਆਂ ਸਰਜਰੀ, ਬੜਾ ਕੁਛ ਹੁੰਦਾ, ਪਰ ਜਿੱਦਾਂ ਸ਼ੋਅ ਮਸਟ ਗੋ ਔਨ। ਫਿਰ ਆਪਾਂ ਗ੍ਰਿਪ ਚੇਂਜ ਕਰ ਲਈ ਗੋਲਫ ਦੀ, ਇਹ ਥੋੜ੍ਹੇ ਦਿਨ ਇਹਨੂੰ ਰੈਸਟ ਦਿੱਤੀ, ਦੁਬਾਰਾ ਫਿਰ ਸ਼ੁਰੂ ਕਰ ਲਿਆ। ਪਹਿਲਾਂ ਸਟੀਲ ਰੋਡ ਪਈਆਂ, ਫਿਰ ਕਢਵਾਈਆਂ, ਸੇਮ ਸਰਜਰੀ ਹੋਈ ਦੁਬਾਰਾ ਮੇਰੀ ਦੋ ਵਾਰ। ਪਰ ਇਹ ਆ ਬਈ ਨਹੀਂ, ਇੱਥੋਂ ਤੁਸੀਂ ਸਟਰੋਂਗ ਰਹੋ, ਤੁਸੀਂ ਕੁਛ ਵੀ ਕਰ ਸਕਦੇ।
ਉਹੀ ਮੈਮ, ਕਿਸਾ ਕਿੱਸਾ ਇਨਸਾਨ ਨੂੰ ਦਿਲ ਨਹੀਂ ਛੱਡਣਾ ਚਾਹੀਦਾ, ਹਿੰਮਤ ਰੱਖਣੀ ਚਾਹੀਦੀ ਹੈ।
ਹਾਂ
ਕੁਛ ਵੀ ਹੋ ਸਕਦਾ, ਕਿਹੜੀ ਮੁਸੀਬਤ ਆ ਸਕਦੀ ਹੈ, ਪਰ ਤੁਹਾਨੂੰ ਹੀ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ। ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ ਕਿ ਤੁਹਾਡੇ ਨਾਲ ਵੀ ਕਾਫੀ ਕੁਛ ਹੋਇਆ, ਪਰ ਤੁਸੀਂ the show must go on ma'am.
ਹਾਂ ਹਾਂਜੀ ਹਾਂਜੀ ਹਾਂ ਹਾਂ ਇਹ ਜਿੱਦਾਂ ਕਰੋ ਵੀ खुद को कर बुलंद इतना, खुद को कर बुलंद इतना कि खुदा हर फैसले से पहले पूछे, बता तेरी रज़ा क्या है। It means ਤੁਸੀਂ ਇੰਨੇ ਸਟਰੋਂਗ ਹੋਵੋ ਵੀ ਤੁਹਾਨੂੰ ਮਤਲਬ ਜੇ ਤੁਸੀਂ ਆਪਣੇ ਆਪ ਹੀ ਇੰਨੇ ਸਟਰੋਂਗ ਹੋ ਗਏ ਤਾਂ ਫਿਰ ਇਹ ਆ ਵੀ ਜੋ ਤੁਸੀਂ ਚਾਹੋ ਤੁਸੀਂ ਪ੍ਰਾਪਤ ਕਰ ਲੈਣਾ। ਤੁਹਾਨੂੰ ਡੈਡੀਕੇਟ ਹੋਣਾ ਪੈਂਦਾ, ਤੁਹਾਡੀ will power strong ਚਾਹੀਦੀ। ਹਾਂ, ਲੋਕ ਜਿੱਦਾਂ ਲੇਡੀਜ਼ ਕਈ ਫੈਮਿਲੀ ਦੀ ਵੀ ਸਪੋਰਟ ਚਾਹੀਦੀ। ਮੈਂ ਨਾ ਸਾਰੀਆਂ ਚੀਜ਼ਾਂ 'ਚ ਲੱਕੀ ਰਹੀ, ਪੇਰੈਂਟਸ ਨੇ ਇੰਨਾ ਕੁ ਬੋਲਡ ਬਣਾਇਆ। ਰਾਤੀ ਮੰਮੀ ਕੀਰਤਨ ਸੋਹਲਾ ਸਾਹਿਬ ਦਾ ਪਾਠ ਸੁਣਾਉਂਦੇ ਹੁੰਦੇ ਸੀ, ਕਹਿੰਦੇ ਸੀ ਜਿੱਥੇ ਤੱਕ ਆਵਾਜ਼ ਜਾਂਦੀ ਨਾ, ਕੋਈ ਕੋਈ ਚੀਜ਼ ਤੁਹਾਡੇ 'ਤੇ ਕੋਈ ਬੁਰੀ ਚੀਜ਼ ਅਸਰ ਨਹੀਂ ਕਰ ਸਕਦੀ। ਅਤੇ ਉਹ ਦਿਮਾਗ 'ਚ ਹੀ ਇੱਦਾਂ ਬੈਠ ਗਿਆ ਵੀ ਹਾਂ ਵੀ ਜਿਹੜੇ ਪਾਠ ਕਰਦੇ ਉਹਨਾਂ ਨੂੰ <laughs> ਡਰਨਾ ਨਹੀਂ ਚਾਹੀਦਾ, ਡਰਨਾ।
Ma'am, ਜਿਸ ਤਰ੍ਹਾਂ ਮੈਮ ਤੁਸੀਂ ਹਾਊਸ ਵਾਈਫ ਵੀ ਹੋ, ਤੁਹਾਡੇ ਬੱਚੇ ਵੀ ਆ, ਤੁਹਾਡੇ ਮੈਮ ਘਰ ਵਾਲੇ ਵੀ ਨੇ, ਅਤੇ ਕਿਸ ਤਰ੍ਹਾਂ ਸਭ ਕੁਛ ਮੈਨੇਜ ਕਰਦੇ ਹੋ? ਖੁਦ ਨੂੰ ਵੀ ਤੁਸੀਂ ਟਾਈਮ ਦੇਣਾ ਹੁੰਦਾ ਵਾ, ਤੁਸੀਂ ਐਕਸਰਸਾਈਜ਼ ਨੂੰ ਮੈਂ ਪੂਰੇ ਦਿਨ ਦੇ ਕਿੰਨਾ ਟਾਈਮ ਦਿੰਦੇ ਹੋ ਅਤੇ ਸਾਰਾ ਸਭ ਕੁਛ ਮੈਨੇਜ ਕਿਸ ਤਰ੍ਹਾਂ ਕਰਦੇ ਹੋ ਮੈਮ? ਕਿਉਂਕਿ ਅਕਸਰ ਜੇ ਮੈਟਰੋਪੋਲੀਟਨ ਸਿਟੀ ਦੀ ਗੱਲ ਕਰੀਏ, ਜਿਹੜੇ ਕੋਈ ਹਸਬੈਂਡ ਵਾਈਫ ਹੁੰਦੇ ਨੇ, ਉਹ ਜੋਬ 'ਤੇ ਕਰਦੇ ਨੇ, ਬਾਅਦ 'ਚੋਂ ਕਿਤੇ ਨਾ ਕਿਤੇ ਘਰ 'ਤੇ ਕਲੇਸ਼ ਵੀ ਜਿਹੜੇ ਹੁੰਦੇ ਨੇ, ਅਣਬਣ ਵੀ ਹੁੰਦੀ। ਮੈਮ, ਤੁਹਾਡੇ ਤੁਸੀਂ ਸਭ ਕੁਛ ਮੈਨੇਜਮੈਂਟ ਕਿਸ ਤਰ੍ਹਾਂ ਕਰਦੇ ਹੋ?
ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜੇ ਘਰ ਦੇ ਫੈਮਿਲੀ ਦੀ ਸਪੋਰਟ ਹੋਏ ਫਿਰ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਜਿਹਨੂੰ ਮੈਨੇਜ ਕਰਨਾ ਆਉਂਦਾ ਉਹ ਕੁਛ ਵੀ ਕਰ ਸਕਦਾ। ਜਿਹਨੂੰ ਮੈਨੇਜ ਕਰਨਾ ਆਉਂਦਾ ਨਾ, how you manage the things, how you manage your schedule, ਉਹ ਮੈਨੂੰ ਤਾਂ ਲੱਗਦਾ ਹੁੰਦਾ ਮੇਰੇ ਤੋਂ ਵਿਹਲਾ ਕੋਈ ਇਨਸਾਨ ਹੀ ਹੈ ਨਹੀਂ। ਬਾਕੀ ਇਹ ਮੇਰੇ 'ਤੇ ਰੱਬ ਦੀ ਕਿਰਪਾ ਰਹੀ, ਮੇਰੇ ਬੱਚਿਆਂ ਨੇ ਅਤੇ ਮੇਰੇ ਹਸਬੈਂਡ ਨੇ ਕਭੀ ਇੱਦਾਂ ਤੰਗ ਹੀ ਨਹੀਂ ਕੀਤਾ ਵੀ ਮੈਨੂੰ ਲੱਗੇ ਵੀ ਹਾਂ ਵੀ ਹਾਂ ਮੈਂ ਤਾਂ ਬਹੁਤ ਕੰਮ ਕਰਨਾ। They all are very supportive ਅਤੇ ਸਾਰੇ ਅਸੀਂ ਆਪਣਾ ਆਪਣਾ ਮਸਤ ਹਾਂ ਸਾਰੇ।
ਕੋਈ ਇੱਦਾਂ ਦੀ ਪ੍ਰੋਬਲਮ ਨਹੀਂ।
ਮੈਮ, ਜਿਸ ਅੱਜ ਕੱਲ੍ਹ ਦੀ ਯੂਥ ਦੀ ਗੱਲ ਕਰੀਏ, ਅੱਜ ਕੱਲ੍ਹ ਦੀ ਜਨਰੇਸ਼ਨ ਦੀ ਗੱਲ ਕਰੀਏ, ਜਿਹੜੀ ਮਹਿਲਾਵਾਂ ਖਾਸ ਕਰਕੇ ਤੀਹ ਤੋਂ ਬਾਅਦ, ਪੈਂਤੀ ਤੋਂ ਬਾਅਦ ਉਹਨਾਂ ਨੂੰ ਬਿਮਾਰੀਆਂ ਜਿਹੜੀਆਂ ਜਕੜ ਲੈਂਦੀਆਂ ਹੈਗੀਆਂ ਵਾ, ਕੀ ਮੈਮ ਇਸ ਦਾ ਆਪਾਂ ਕਾਰਨ ਸਮਝ ਸਕਦੇ? ਕਿਉਂਕਿ ਪਹਿਲੇ ਜਿਹੜੀਆਂ ਬੀਬੀਆਂ ਸੀਗੀਆਂ ਆਪਣੀ ਪੰਜਾਬ ਦੀਆਂ ਮੈਮ, ਚਾਹੇ ਅੱਠ ਮਹੀਨੇ ਦੀ ਪ੍ਰੈਗਨੈਂਟ ਵੀ ਹੋਏ ਤਦ ਵੀ ਕੰਮ ਕਰਦੀਆਂ ਰਹਿੰਦੀਆਂ ਸੀਗੀਆਂ, ਸੱਤਰ ਸੱਤਰ ਅੱਸੀ ਅੱਸੀ ਸਾਲ ਤੱਕ ਦੇ ਪੋਚਾ ਝਾੜੂ ਲਾਉਂਦੀਆਂ ਸੀਗੀਆਂ। ਪਰ ਅੱਜ ਕੱਲ੍ਹ ਦੀ ਜਿਹੜੀ ਪੰਜਾਬਣ ਨੇ ਆਪਣੇ ਕਿਤੇ ਨਾ ਕਿਤੇ ਉਹ ਬਿਮਾਰੀਆਂ ਨਾਲ ਚਪੇਟ 'ਤੇ ਜਲਦੀ ਆ ਜਾਂਦੇ ਨੇ। ਇਸ ਦਾ ਮੈਮ ਕਾਰਨ ਆਪਾਂ ਕੀ ਸਮਝ ਸਮਝਦੇ?
ਇੱਕ ਇੱਕ ਮੈਨੂੰ ਪਤਾ ਕੀ ਲੱਗਦਾ, ਇਹ ਬਿਮਾਰੀਆਂ ਨਹੀਂ ਹੈਗੀਆਂ, ਇਹ ਤੁਹਾਨੂੰ ਡੈਫੀਸ਼ੈਂਸੀਜ਼ ਹੈ। ਜੇ ਤੁਹਾਡੇ 'ਚ ਕੋਈ ਡੈਫੀਸ਼ੈਂਸੀ ਆਉਂਦੀ ਜਾਂ ਤੁਹਾਡੇ ਨੀਜ਼ ਪੇਨ ਹੋਣ ਲੱਗ ਗਏ, ਕੋਈ ਇੱਦਾਂ ਪੇਨ ਸਟਾਰਟ ਹੋ ਗਈਆਂ, ਇਹਦਾ ਮਤਲਬ ਤੁਹਾਡੇ ਜਾਂ ਵਿਟਾਮਿਨ ਡੀ ਥ੍ਰੀ ਦੀ ਕਮੀ ਆ ਜਾਂ ਕੈਲਸ਼ੀਅਮ ਦੀ ਕਮੀ ਆ। ਲੋਕਾਂ ਨੂੰ ਡੈਫੀਸ਼ੈਂਸੀ ਹੁੰਦੀ, ਉਹਨੂੰ ਬਿਮਾਰੀਆਂ ਸਮਝ ਲੈਂਦੇ ਆ। ਜੇ ਤਾਂ ਤੁਸੀਂ ਆਪਣੇ ਟੈਸਟ ਕਰਾ ਲਓ, ਇੱਕ ਤਾਂ ਹਰੇਕ ਨੂੰ ਆਪਣੇ ਟੈਸਟ ਰੈਗੂਲਰ ਲੇਡੀਜ਼ ਨੂੰ ਸਪੈਸ਼ਲੀ ਕਰਾਉਂਦੇ ਰਹਿਣਾ ਚਾਹੀਦਾ, ਵਿਦਇਨ ਸਿਕਸ ਮੰਥ ਜਾਂ ਵਿਦਇਨ ਵਨ ਈਅਰ ਜ਼ਰੂਰ ਕਰਵਾਓ, ਹੈ ਨਾ। ਅੱਜ ਕੱਲ੍ਹ ਬਿਮਾਰੀਆਂ ਦਾ ਪਤਾ ਨਹੀਂ ਲੱਗਦਾ। ਦੂਸਰਾ ਇਹ ਆ ਵੀ ਜਿੰਨਾ ਤੁਸੀਂ ਖਾਓ, ਜਿੰਨਾ ਖਾਓ, ਜੇ ਸਮਝੋ ਤੁਸੀਂ ਖਾਂਦੇ ਤਾਂ ਦੋ ਦੋ ਰੋਟੀਆਂ ਤਿੰਨ ਟਾਈਮ, ਬੈੱਡ ਤੋਂ ਤੁਸੀਂ ਹਿਲਦੇ ਨਹੀਂ, ਉਹਨੇ ਤੁਹਾਨੂੰ ਬੈਡ ਫੈਟ ਹੀ ਦੇਣੀ ਆ। ਤੁਸੀਂ ਜਿੰਨਾ ਖਾਓ ਉਨਾ ਡਾਈਜੈਸਟ ਕਰੋ। ਪਹਿਲੀਆਂ ਲੇਡੀਜ਼ ਇਹ ਸੀਗੀਆਂ, ਪ੍ਰੋਬਲਮ ਉਹਨਾਂ ਨੂੰ ਵੀ ਕੋਈ ਡੈਫੀਸ਼ੈਂਸੀ ਹੁੰਦੀ ਹੋਊਗੀ, ਮਤਲਬ ਉਹਨਾਂ ਨੂੰ ਕਿਉਂਕਿ ਸਾਰਾ ਉਹਨਾਂ ਦੇ ਸਿਰ 'ਤੇ ਪਿਆ ਹੋਇਆ ਸੀ ਤਾਂ ਉਹ ਕੰਮ ਕਰਦੀਆਂ ਰਹਿੰਦੀਆਂ ਸੀ, ਚਾਹੇ ਸਿਰ 'ਤੇ ਚੁੰਨੀ ਬੰਨ੍ਹ ਕੇ, ਜੇ ਸਿਰ ਦੁਖਦਾ ਉਹਨਾਂ ਨੇ ਕੰਮ ਕਰੀ ਜਾਣਾ। ਅਤੇ ਨੋ ਡਾਊਟ ਉਹ ਕਿਉਂਕਿ ਜਿੰਨਾ ਖਾਂਦੀਆਂ ਸੀ ਉਨਾ ਡਾਈਜੈਸਟ ਕਰਦੀਆਂ ਸੀ, they were very strong physically. ਅਤੇ ਅੱਜ ਕੱਲ੍ਹ ਦੀਆਂ ਕਿਉਂਕਿ ਸਾਡੀ ਫਿਜ਼ੀਕਲ ਵਰਕਆਊਟ ਉਨਾ ਨਹੀਂ ਰਿਹਾ, ਖਾਈ ਅਸੀਂ ਉਹੀ ਜਾਂਦੇ, ਸਗੋਂ ਉਹਦੇ 'ਚ ਹੋਰ ਕਿੰਨਾ ਇੱਦਾਂ ਦੀਆਂ ਚੀਜ਼ਾਂ ਐਡ ਕਰ ਲਈਆਂ, ਜਿੱਦਾਂ ਜੰਕ ਫੂਡ ਹੋ ਗਿਆ, ਆਈਸਕ੍ਰੀਮ ਹੋ ਗਿਆ, ਯੇ ਵੋ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਹੈ, ਹੈ ਨਾ, ਅਤੇ ਉਹਦੇ ਨਾਲ ਤੁਹਾਡੇ ਬਾਡੀ 'ਚ ਸਾਈਡ ਇਫੈਕਟਸ ਆਉਣੇ ਹੀ ਆਉਣੇ ਆ।
ਮੈਮ, ਮੇਰਾ ਆਖਰੀ ਸਵਾਲ ਆ, ਖਾ ਕੀ ਮੈਮ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਯੂਥ ਨੂੰ, ਖਾਸ ਕਰਕੇ ਮੈਮ ਮਹਿਲਾਵਾਂ ਨੂੰ ਮੈਮ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਕਹਿੰਦੇ ਆ ਕਿ ਮਹਿਲਾਵਾਂ ਸਾਰਾ ਸਟ੍ਰੈਸ ਜਿਹੜਾ ਘਰ ਦਾ ਉਹੀ ਲੈਂਦੀ ਹੈ। ਕੀ ਮੈਸੇਜ, ਕੀ ਅਪੀਲ ਕਰਨਾ ਚਾਹੋਗੇ ਮੈਮ ਉਹਨਾਂ ਨੂੰ?
ਪਹਿਲਾਂ ਤਾਂ ਇਹ ਵੀ ਅਬਲਾ ਹੈ ਕਮਜ਼ੋਰ ਨਹੀਂ, ਅਬਲਾ ਹੈ ਕਮਜ਼ੋਰ ਨਹੀਂ, ਸ਼ਕਤੀ ਕਾ ਨਾਮ ਹੀ ਨਾਰੀ ਹੈ, ਸਬਕੋ ਜੀਵਨ ਦੇਣੇ ਵਾਲੀ, ਮੌਤ ਵੀ ਤੁਮਸੇ ਹਾਰੀ ਹੈ। ਪਹਿਲੀ ਗੱਲ, they are not weak. ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਹਰ ਫੀਲਡ 'ਚ ਮੈਂ ਕਹਿੰਦੀ ਜੈਂਟਸ ਤੋਂ ਅੱਗੇ ਆ ਲੇਡੀਜ਼। ਇਸ ਲਈ ਪਹਿਲੀ ਗੱਲ ਤਾਂ ਦਿਮਾਗ 'ਚ ਇਹ ਰੱਖਿਆ ਹੀ ਨਾ ਕਰੋ ਵੀ ਉਹ ਮੇਲ ਆ, ਮੈਂ ਫੀਮੇਲ ਆ। ਉਹ ਵੀ ਇਨਸਾਨ ਆ, ਅਸੀਂ ਵੀ ਇਨਸਾਨ ਆ। ਜਿਹੜਾ ਮਿਹਨਤ ਕਰ ਗਿਆ ਉਹ ਅੱਗੇ ਚਲੇ ਜਾਣਾ। ਅਤੇ ਦੂਸਰੀ ਚੀਜ਼ ਇਹ ਆ ਵੀ ਜਿੰਨਾ ਖਾਓ ਉਨਾ ਡਾਈਜੈਸਟ ਕਰੋ। ਅਤੇ ਸਿਰਫ ਮੈਂ ਲੇਡੀਜ਼ ਲਈ ਨਹੀਂ, ਮੇਲਸ ਲਈ ਵੀ, ਹਰੇਕ ਲਈ ਇਹ ਕਹਿੰਦੀ ਵੀ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਕਿਸੇ ਦੇ ਵੀ ਐਡਿਕਟ ਹੋਣਾ ਅੱਛੀ ਗੱਲ ਨਹੀਂ। ਇੰਨਾ ਚੰਗਾ ਤੁਸੀਂ ਫਿਟਨੈਸ ਦੇ ਐਡਿਕਟ ਹੋਵੋ। Fitness is different thing, body building is different thing. ਕਈਆਂ ਨੂੰ ਵਹਿਮ ਬਹੁਤ ਆ ਵੀ ਹਾਂ ਨਹੀਂ, ਵੇਟ ਨਹੀਂ ਚੱਕਣਾ, ਵੇਟ ਨਹੀਂ ਚੱਕਣਾ, ਵੇਟ ਨਾਲ ਇਹ ਹੋ ਜਾਂਦਾ, ਉਹ ਹੋ ਜਾਂਦਾ। ਕੁਛ ਨਹੀਂ ਹੁੰਦਾ ਵੇਟ ਨਾਲ। ਜਿੱਦਾਂ ਤੁਸੀਂ ਹੁਣ ਆਹ ਕੰਮ ਕਰਨ ਵਾਲੇ ਲੇਬਰ ਕਲਾਸ ਦੇਖ ਲਓ, ਇੰਨਾ ਇੰਨਾ ਵੇਟ ਚੱਕ ਕੇ, ਤਸਲੇ ਚੱਕ ਕੇ ਕਿੰਨਾ ਚੜ੍ਹਦੇ ਉਤਰਦੇ, ਨਾ ਕਿਸੇ ਦੇ ਗੋਡੇ ਖਰਾਬ, ਨਾ ਕਿਸੇ ਦੇ ਬਾਲ ਚਿੱਟੇ, ਨਾ ਕਿਸੇ ਦਾ ਪੇਟ ਨਿਕਲਿਆ ਹੋਇਆ। ਇਸ ਲਈ ਜਿੰਨਾ ਖਾਓ ਉਨਾ ਡਾਈਜੈਸਟ ਕਰੋ ਅਤੇ ਨਸ਼ਿਆਂ ਤੋਂ ਬਚੋ, ਉਹਦੀ ਥਾਂ ਕੋਈ ਅੱਛੀਆਂ ਹੈਬਿਟਸ ਡਿਵੈਲਪ ਕਰੋ ਜਿਹਦੇ ਨਾਲ ਸੁਸਾਇਟੀ ਦਾ ਭਲਾ ਹੋਵੇ, ਤੁਹਾਡੇ ਪੇਰੈਂਟਸ ਤੁਹਾਡੇ 'ਤੇ ਪ੍ਰਾਊਡ ਫੀਲ ਕਰਨ, ਨਾਲੇ ਤੁਹਾਡਾ ਪੈਸਾ ਨਹੀਂ ਵੇਸਟ ਹੋਊਗਾ।
ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਆਪਣਾ ਧਿਆਨ ਪੋਜ਼ੀਟਿਵ ਚੀਜ਼ਾਂ 'ਚ ਲਗਾਓ, ਸੁਸਾਇਟੀ ਲਈ ਅੱਛਾ ਕਰੋ, ਆਪਣੇ ਲਈ ਅੱਛਾ ਕਰੋ, ਆਪਣੀ ਫੈਮਿਲੀ ਲਈ ਅੱਛਾ ਕਰੋ।
ਮੈਮ, ਤੁਸੀਂ ਕਾਫੀ ਖਿਤਾਬ ਜਿਹੜੇ ਆਪਣੇ ਨਾਮ ਕੀਤੇ, ਮੈਮ ਕੋਈ ਹੈ ਕਿ ਸੁਪਨਾ, ਕੋਈ ਫਿਊਚਰ ਕਿ ਹਾਂ ਮੈਂ ਉੱਥੇ ਤੱਕ ਪਹੁੰਚਣਾ, ਉਹ ਵੀ ਕੋਈ ਚੈਂਪੀਅਨਸ਼ਿਪ ਜਿੱਤਣੀ ਹੈ, ਮੈਂ ਟਰੋਫੀ ਇਹ ਲੈ ਕੇ ਆਉਣੀ, ਕੋਈ ਇਸ ਤਰ੍ਹਾਂ ਦਾ ਮੈਮ ਕੋਈ ਗੋਲ ਹੈ ਕੋਈ?
ਮੈਂ ਜਦੋਂ ਆ ਨੈਸ਼ਨਲ ਲਿਆ ਨਾ ਐਥਲੈਟਿਕਸ, ਤਾਂ ਮੈਨੂੰ ਪਤਾ ਲੱਗਿਆ ਮਾਸਟਰਸ ਇੰਟਰਨੈਸ਼ਨਲ ਤੱਕ ਵੀ ਹੁੰਦਾ। ਵੈਸੇ ਫਿਟਨੈਸ ਦੇ ਵੀ ਇੰਟਰਨੈਸ਼ਨਲ ਤੱਕ ਹੁੰਦੇ, ਪਰ ਉਹਨਾਂ 'ਚ ਜਿੰਨੇ ਮੈਂ ਪਾਰਟੀਸਪੇਟ ਕੀਤਾ, ਫਿਟਨੈਸ 'ਚ ਕੋਈ ਏਜ ਕੈਟਾਗਰੀ ਨਹੀਂ ਹੈ। ਉਹ 'ਚ ਫਿਰ ਓਨਾ ਮਜ਼ਾ ਨਹੀਂ ਆਉਂਦਾ, ਕਿਉਂਕਿ ਇੱਕ ਪਾਸੇ ਤੁਸੀਂ ਵੀਹ ਸਾਲ ਦੇ ਆ, ਬਾਈ ਸਾਲ ਦੀ ਲੜਕੀ, ਇੱਕ ਪਾਸੇ ਤੁਸੀਂ ਬਵੰਜਾ ਸਾਲ ਦੇ। ਇਹ ਮਾਸਟਰਸ ਹੈ ਪੰਜ ਪੰਜ ਸਾਲ ਦੇ ਗੈਪ ਨਾਲ ਹੈ ਨਾ, ਅਤੇ ਉਹ 'ਚ ਅੱਛਾ ਲੱਗਿਆ ਅਤੇ ਮੈਂ ਚਾਹੁੰਦੀ ਹਾਂ ਮੈਂ ਇੰਟਰਨੈਸ਼ਨਲ ਤੱਕ ਜਾਵਾਂ ਅਤੇ ਰੱਬ ਮੇਰੀ ਸਿਹਤ ਠੀਕ ਰੱਖੇ ਅਤੇ ਤੁਹਾਡੇ ਸਭ ਦੀਆਂ ਦੁਆਵਾਂ ਨਾਲ, ਜਨਤਾ ਦੇ ਪਿਆਰ ਨਾਲ ਮੈਂ ਚਾਹੁੰਦੀ ਹਾਂ ਵੀ ਮੈਂ ਹੋਰ ਹਜੇ ਜਦ ਤੱਕ ਚੱਲਦੀ ਹਾਂ ਤਾਂ ਜ਼ਰੂਰ ਚਲਾਵਾਂ ਆਪਣੀਆਂ।
ਧੰਨਵਾਦ। ਸੋ ਬਿਲਕੁਲ ਕਿਤੇ ਨਾ ਕਿਤੇ ਲੁਧਿਆਣਾ ਦੀ ਮਹਿਲਾ ਜਿਹੜੀ ਇਸ ਨੂੰ ਅਸੀਂ ਕਹਿ ਸਕਦੇ ਫਿਟਨੈਸ ਕੁਈਨ, ਬਵੰਜਾ ਸਾਲ ਉਮਰ, ਪਰ ਕੋਈ ਵੀ ਵੇਖ ਕੇ ਕਹਿ ਨਹੀਂ ਸਕਦਾ।
Thank you so much.
ਵੱਖ-ਵੱਖ ਗੇਮਾਂ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਅਤੇ ਹੁਣ ਕਿਤੇ ਨਾ ਕਿਤੇ ਦੂਜੇ ਦੂਜੇ ਪਾਸੇ ਉਹਨਾਂ ਨੇ ਮਹਿਲਾਵਾਂ ਨੂੰ ਵੀ ਅਪੀਲ ਕੀਤੀ ਕਿ ਹਿੰਮਤ ਸਟਰੋਂਗ ਤੁਹਾਨੂੰ ਰਹਿਣਾ ਪਏਗਾ, ਜ਼ਿਆਦਾ ਸੋਚਣਾ ਨਹੀਂ ਹੋਏਗਾ, ਕੰਮ ਕਰੋ ਜਿੰਨਾ ਕਰ ਸਕਦੇ ਹੋ ਅਤੇ ਦਵਾਈਆਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕੀਤੀ ਜਾਵੇ। ਬਾਕੀ ਉਹਨਾਂ ਦਾ ਸੁਪਨਾ ਹੀ ਹੈ ਕਿ ਮਾਸਟਰ ਦੇ ਵਿੱਚ ਜਿਹੜਾ ਉਹਦਾ ਇੰਟਰਨੈਸ਼ਨਲ ਖੇਡਾਂ ਵਿੱਚ ਇੰਟਰਨੈਸ਼ਨਲ ਕਿਤੇ ਨਾ ਕਿਤੇ ਜਾਣ ਦਾ ਉਹਨਾਂ ਦਾ ਸੁਪਨਾ ਜ਼ਰੂਰ ਹੈਗਾ ਅਤੇ ਅਸੀਂ ਵੀ ਇਹੀ ਅਪੀਲ ਕਰਾਂਗੇ ਕਿ ਮੈਮ ਵੱਧ ਤੋਂ ਵੱਧ ਟ੍ਰੇਨਿੰਗ ਕਰਨ ਤਾਂ ਕਿ ਜਿਹੜਾ ਨਾਮ ਹੈ, ਜਿਹੜਾ ਉਹਨਾਂ ਦਾ ਗੋਲ ਹੈ, ਉਹ ਜ਼ਰੂਰ ਪੂਰਾ ਕੀਤਾ ਜਾਵੇ ਉਹਨਾਂ ਦੇ ਵੱਲੋਂ। ਕੈਮਰਾਮੈਨ ਮਨੀ ਦੇ ਨਾਲ ਭਰਤ ਸ਼ਰਮਾ, the summer news, Ludhiana.